ਤਿੰਨ ਥੰਮ ਆ ਨਾ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਤੇ ਕਿਰਤ ਨੂੰ ਤਾਂ ਮਹਾਰਾਜ ਤਾਂ ਆਪ ਕਿਰਤ ਕਰਦੇ ਰਹੇ, ਤਾਂ ਸਾਨੂੰ ਕਿਰਤ ਕਰਨ ਵਾਸਤੇ ਉਹਨਾਂ ਨੇ ਉਤਸ਼ਾਹਿਤ ਕੀਤਾ ਤੇ ਕਿਰਤ ਕਰਨ ਵਾਲਿਆਂ ਨੂੰ ਤਾਂ ਐਪਰੀਸ਼ੀਏਟ ਕੀਤਾ ਉਹਨਾਂ ਨੇ। ਉਹਨਾਂ ਨੇ ਹਰੇਕ ਨੂੰ ਕਿਹਾ, ਮੰਗ ਮੰਗ ਕੇ ਖਾਣ ਵਾਲਿਆਂ ਨੂੰ, ਭੇਖ ਧਾਰੀਆਂ ਨੂੰ ਵੀ ਗੁਰਮੁਖੋ, ਲੋਕਾਂ ਦੇ ਉੱਤੇ ਭਾਰ ਨਾ ਬਣੋ, ਆਪਣਾ ਆਪ ਚੱਕਣਾ ਵੀ ਔਖਾ ਆ ਤੇ ਤੁਹਾਨੂੰ ਕੌਣ ਪਾਲੇਗਾ? ਇਸ ਕਰਕੇ ਤੁਸੀਂ ਆਪ ਕਿਰਤ ਕਰੋ ਤੇ ਪ੍ਰਮਾਤਮਾ ਦਾ ਸਿਮਰਨ ਵੀ ਕਰੋ। ਉੱਦਮ ਕਰੇਂਦਿਆਂ ਜੀਉ ਤੂੰ, ਕਮਾਵਦਿਆਂ ਸੁੱਖ ਭੁੰਚ, ਧਿਆਨ ਦਿਆਂ ਤੂੰ ਪ੍ਰਭੂ ਮਿਲੇ ਨਾਨਕ ਉਤਰੀ ਚਿੰਤ। ਮਹਾਰਾਜ ਕਹਿੰਦੇ ਗੁਰਮੁਖਾ, ਤੂੰ ਉੱਦਮ ਕਰ, ਮਿਹਨਤ ਕਰ ਤੇ ਦੁਨੀਆ ਦੇ ਸਾਰੇ ਸੁੱਖ ਹੰਢਾ। ਹਰ ਤੇਰੇ ਕੋਲ ਦੁਨਿਆਵੀ ਸੁੱਖ ਹੋਣਾ ਚਾਹੀਦਾ, ਹਰ ਸਹੂਲਤ ਹੋਣੀ ਚਾਹੀਦੀ ਆ। ਉੱਦਮ ਕਰੇਂਦਿਆਂ ਜੀਉ ਤੂੰ, ਕਮਾਵਦਿਆਂ ਸੁੱਖ ਭੁੰਚ, ਕਮਾਈ ਕਰਕੇ ਸਾਰੇ ਸੁੱਖ ਹੰਢਾ। ਪਰ ਨਾਲ ਕਹਿਤਾ ਧਿਆਨ ਤੂੰ ਪ੍ਰਭੂ ਮਿਲ ਨਾਨਕ ਉਤਰੀ ਚਿੰਤ। ਪਰ ਨਾਲ ਵਾਹਿਗੁਰੂ ਦਾ ਸਿਮਰਨ ਕਰਕੇ ਜਿਹੜਾ ਜੀਵਨ ਦਾ ਮਨੋਰਥ ਆ ਨਾ, ਉਹਨੂੰ ਵੀ ਪੂਰਾ ਕਰ ਤੇ ਚਿੰਤਾ ਤੋਂ ਰਹਿਤ ਮੁਕਤ ਹੋ ਜਾ। ਇੱਥੇ ਵੀ ਮਹਾਰਾਜ ਕਹਿੰਦੇ ਨੇ, ਭਈ ਪ੍ਰਾਪਤ ਮਾਨੁਖ ਦੇਹ ਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ, ਅਵਰ ਕਾਜ ਤੇਰਾ ਕਿਤੇ ਨਾ ਕਾਮ। ਅਵਰ ਕਾਜ ਕਿਹੜੇ? ਧੂਣੀਆਂ ਤਾਪਣੀਆਂ, ਜੰਗਲਾਂ ਨੂੰ ਚੱਲ ਜਾਣਾ, ਬਾਹਰ ਨੰਗੇ ਫਿਰੀ ਜਾਣਾ ਜਾਂ ਨੰਗੇ ਪੈਰੀਂ ਫਿਰਨਾ ਜਾਂ ਬਾਹਰ ਤੀਰਥ ਯਾਤਰਾਵਾਂ ਤੇ ਚੱਲ ਜਾਣਾ ਤੇ ਘਰ ਦੇ ਕੰਮਕਾਰ ਛੱਡ ਕੇ ਤਾਂ ਇੱਧਰ ਉੱਧਰ ਤੁਰੇ ਫਿਰਨਾ, ਇਹ ਸਾਰੇ ਅਵਰ ਕਾਜ ਵਾ। ਜਿਹੜੇ ਧਰਮ ਦੇ ਕੰਮ ਭਾਵ ਪਰਮਾਤਮਾ ਤੱਕ ਪਹੁੰਚਣ ਦੇ ਹੋਰ ਯਤਨ ਆ ਜਿਹੜੇ, ਉਹਨਾਂ ਨੂੰ ਅਵਰ ਕਾਜ ਕਿਹਾ। ਤੇ ਉਹਨਾਂ ਦੇ ਬਰਾਬਰ ਤੇ ਦੂਜੇ ਪਾਸੇ ਕੀ ਆ? ਵਾਹਿਗੁਰੂ ਦੀ ਸਿਫਤ ਸਲਾਹ, ਨਾਮ। ਕਿਰਤ ਕਮਾਈ ਕਰਦਿਆਂ ਕਬੀਰ ਨਾਮ।